ਸਸ਼ਕ ਸਾਹਿਬ ਹੱਥ ਫੋਨ ਲੈ ਕੇ ਬਤਨ ਕਰੇਗਾ ਤੁਮਨ ਕੀ ਤੋਗਾ ਪਤਾ ਹੋਗਾ ਸਸ਼ੀਕਾਲ ਮੈਰੀਨਾ ਦੀ ਮੰਗ ਤੁਸੀਂ ਦੇਖ ਰਹੇ ਹੋ ਹਰਫ ਪੰਜਾਬ ਟੀਵੀ ਤੇ ਗੱਲ ਕਰਾਂਗੇ ਪੰਜ ਕੁਲਾ ਦੀ ਪੰਜ ਕੁਲਾ ਦੇ ਵਿੱਚ ਇੱਕ ਬਜ਼ੁਰਗ ਨੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਉਦੋਂ ਪਾਰ ਕਰ ਦਿੱਤੀਆਂ ਜਦ ਉਸ ਬਜ਼ੁਰਗ ਦੀ ਇੱਕ ਘਟੀਆ ਹਰਕਤ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਦੱਸਿਆ ਜਾ ਰਿਹਾ ਕਿ ਇਸ ਬਜ਼ੁਰਗ ਨੇ ਬਾਥਰੂਮ ਦੇ ਵਿੱਚ ਟਾਇਲਟ ਕਲੀਨਰ ਦੇ ਵਿੱਚ ਮੋਬਾਈਲ ਦਾ ਕੈਮਰਾ ਲਗਾ ਕੇ ਉੱਥੇ ਲੁਕੋ ਕੇ ਰੱਖਿਆ ਸੀ ਅਤੇ ਕੁੜੀਆਂ ਦੀਆਂ ਗਲਤ ਵੀਡੀਓ ਬਣਾਈਆਂ ਜਾਂਦੀਆਂ ਸੀ ਅਤੇ ਜਦੋਂ ਲੜਕੀਆਂ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਉਹਨਾਂ ਦੇ ਵੱਲੋਂ ਉੱਥੇ ਲੋਕਾਂ ਨੂੰ ਦੱਸਿਆ ਜਾਂਦਾ ਤਾਂ ਫਿਰ ਲੋਕਾਂ ਵੱਲੋਂ ਭੀੜ ਇਕੱਠੀ ਕਰਕੇ ਉਸ ਬਜ਼ੁਰਗ ਦੀ ਜਿੱਥੇ ਥਾਪੜਾ ਪਰੇਟ ਕੀਤੀ ਜਾਂਦੀ ਹੈ ਉੱਥੇ ਹੀ ਖੂਬ ਲਾਂ ਤਾਂ ਪਾਈਆਂ ਜਾਂਦੀਆਂ ਨੇ ਉਸ ਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਤੇਰੇ ਵੀ ਪੋਤੇ-ਪੋਤਿਆ ਹੋਣਗੇਆਂ ਦੋਤੇ ਦੋਤੀਆਂ ਹੋਣਗੇ ਤੂੰ ਦੂਜਿਆਂ ਦੀਆਂ ਧੀਆਂ ਦੀਆਂ ਅਜਿਹੀਆਂ ਵੀਡੀਓ ਬਣਾਉਣਾ ਉਹ ਵੀ ਇਸ ਉਮਰ ਦੇ ਵਿੱਚ ਆ ਕੇ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਤੇ ਮੁਲਾਕਾਤ ਵਿੱਚ ਤੁਸਾਂ ਮੇਰੇ ਨਾਲ ਖਿਡਾਏਗੇ ਤੇਰੀ ਨਾਤਣਾ ਵੀ ਹੋਈ ਮੈਨੂੰ ਮੈਨੂੰ ਨਾ ਨਾ ਹੁੰਦਾ ਕਦੇ ਕਿ ਕਿਹਾ ਕਰਦਾ ਸੀ ਕਿ ਹੈ ਦੇਖੋ ਉਹ ਕਿੰਨੀ ਹੈ ਤੇ ਕਿੰਨੇ ਕਿੰਨੇ ਸੁਖਿਆ ਬੱਚੇ ਕਿੰਨੇ ਹੋਏ ਨੇ ਨੇ ਮੇਰੀ ਬੇਟੀ ਨੂੰ ਬੁਲਾ ਕੇ ਅੱਜ ਤੁਹਾਨੂੰ ਮੈਂ ਤੇਰਾ ਜੂਸ ਪਿਲਾਵਾਂਗੇ ਤੇਰੀ ਨਾਤੀਆਂ ਨਹੀਂ ਹੋਈ ਤੇਰੇ ਪੋਤੇ ਵੀ ਹੋਏਗੇ ਐਸੇ ਕਰਕੇ ਮੈਂ ਦਿਖਾ ਦਉਂਦਾ ਰਹੇ ਦੁਆਈ ਮਾੜੀ ਗੱਲ ਐ ਤੁਹਾਡੇ ਵਾਸਤੇ ਆਪਣੀ ਉਮਰ ਦੇ ਬਸੇ ਕੰਮੇ ਕਰਨਾ ਹੋਣਾ ਹਾਂ ਮੰਨੇ ਵਿਚਾਰ ਕਰਕੇ ਤਵਾਰਾ ਹੋਤੇ ਹਨ ਤੇ ਸੁਖੀ ਹੋਤੇ ਉਮਰ ਦੇ لحاظ ਤੇਰੀ ਮਾਤਰੀ ਵੀ ਹੋਈ ਤੇਰੇ ਪੋਤੇ ਵੀ ਹੋਣਗੇ ਐਸੇ ਕਰਕੇ ਕਰਦਾ ਨਹੀਂ ਕੋਈ ਐਸੇ ਕਰਕੇ ਮੇਰੇ ਪਾਸ ਕਿੰਨੇ ਰੱਖੋ ਸਰ ਜੀ ਇਹ ਮੇਰੇ ਲਈ ਬਸ ਯਾਦ ਕਰੀਂ ਕਿ ਅੱਜ ਵੀ ਤੇ ਅੰਦਰ ਸੱਤੇ ਰਹਿਣਾ ਲੱਗਦਾ ਨੂੰ ਤੇ ਅਫਰ ਦੁਆਈ ਮਾੜੀ ਗੱਲ ਹੈ ਤੁਹਾਡੇ ਵਾਸਤੇ ਆਪਣੇ ਉਮਰ ਦਾ ਦਿੱਤਾ ਇੱਕ ਲੜਕਾ ਹੋਣਾ ਮਾਨੇ ਉਹ ਗੱਲ ਤੇ ਸਵਾਰ ਹੋ ਗਿਆ ਤੇ ਕਿੱਥੇ ਹੋ ਗਿਆ ਜਵਾਰ ਦੇ ਵਿਆਹ ਤੇ ਕੋਦਰ जोर में शिव शक्ति कॉलोनी में और एक सी का ऑफिस है जहाँ पे दो लड़की बतौर तो उसमें ऑफिस में अकाउंटेंट काम करती हैं वो ऑफिस से जो उनका सो वॉशरूम है तो उन ऑफिस के सामने दूसरी शोरूमें है और जो आमतौर पर कॉमन सब उसी को यूज़ करती थी और उन्होंने जो वॉशरूम को यूज़ किया तो को शक हुआ कि इसमें जो नीचे आर्पीट की बोतल है उसमें मोबाइल डाला और वीडियो बनाने का उनको शक हुआ तो इस संबंध उन्होंने जो सी ए है जो दुकान का मालिक है और जिसका जिसका वाश जिसकी दुकान में वाशरूम है तुम दोनों के खिलाफ शिकायत दी है और तो शिकायत के आधार पर एफ आई आर दर्ज की गई है और जाँच की मोबाइल इसको ਯਾ ਮੈਂ ਹੈ ਫੋਟੋਸ ਨੇ 6 ਕਿਹਾ ਦੋ ਬਰ ਬੀਟ ਵੀਡੀਓਸ ਨੂੰ ਨਿੰਦੇ ਇਹ ਜਾਂਚ ਕਰੀছে ਸੋ ਦਾਦੀ ਕੇ ਵੀਡੀਓ ਸੋਸ਼ਲ ਮੀਡੀਆ ਤੇ ਅਗ ਵਾਂਗ ਵਾਇਰਲ ਹੋ ਰਹੀ ਹੈ ਜਿਸ ਉਮਰ ਦੇ ਵਿੱਚ ਇਸ ਬਜ਼ੁਰਗ ਨੂੰ ਵਾਇਰਲ ਦਾ ਨਾਮ ਚ ਆਪਣਾ ਚਾਹੀਦਾ ਇਸ ਉਮਰ ਦੇ ਵਿੱਚ ਜਿੱਥੇ ਬਜ਼ੁਰਗ ਨੂੰ ਸਭ ਕੁਝ ਛੱਡ ਛੜਾ ਕੇ ਉਸ ਨੂੰ ਸਿਮਰਨ ਕਰਨਾ ਚਾਹੀਦਾ ਉਸ ਉਮਰ ਦੇ ਵਿੱਚ ਆ ਕੇ ਇਸ ਬਜ਼ੁਰਗ ਦੇ ਵੱਲੋਂ ਅਜਿਹਾ ਸ਼ਰਮਨਾਕ ਕਰਨ ਸ਼ਰਮਨਾਕ ਕਾਰਨ ਬੇਹਦ ਨਿੰਦਣਯੋਗ ਇਸ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਆ ਤੇ ਲੋਕਾਂ ਦੇ ਵੱਲੋਂ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਖੂਬ ਲਾਂ ਤਾਂ ਇਸ ਬਜ਼ੁਰਗ ਨੂੰ ਪਾਇਆ ਜਾ ਰਿਹਾ ਨੇ ਕਿ ਆਖਰ ਇਸ ਬਜ਼ੁਰਗ ਨੂੰ ਭੋਰਾ ਸ਼ਰਮਨਾ ਆਈ ਜਿਸ ਨੇ ਕਿ ਅਚਿਹਾ ਘਟੀਆ ਕੰਮ ਕੀਤਾ ਸੋ ਦਾਸ ਇਹ ਹੈ ਕਿ ਇਸ ਬਜ਼ੁਰਗ ਨੇ ਜਿਹੜਾ ਕਿ ਬਾਥਰੂਮ ਦੇ ਵਿੱਚ ਕੈਮਰਾ ਲੁਕਾ ਕੇ ਰੱਖਿਆ ਹੋਇਆ ਸੀ ਅਤੇ ਵੀਡੀਓ ਬਣਾਈਆਂ ਜਾਂਦੀ ਸੀ ਤਾਂ ਉਹ ਵੀਡੀਓ ਨੂੰ ਦੇਖਦਾ ਸੀ ਤੇ ਜਦੋਂ ਲੜਕੇ ਨੂੰ ਇਸ ਦੀ ਭਿੰਨਕ ਲੱਗੀ ਪਹਿਲਾਂ ਉਹਨਾਂ ਦੇ ਵੱਲੋਂ ਵੀ ਬਜ਼ੁਰਗ ਨੂੰ ਖੂਬ ਲਾਂਤਾਂ ਪਾਈ ਜਾਂਦੇ ਤੇ ਫਿਰ ਮੌਜੂਦ ਲੋਕਾਂ ਦੇ ਵੱਲੋਂ ਇਸ ਬਜ਼ੁਰਗ ਦਾ ਕੋਟਾਪਾ ਚੜਿਆ ਜਾਂਦਾ ਇਸ ਨੂੰ ਖੂਬ ਲਾਂਤਾਂ ਪਾਈਆਂ ਜਾ ਰਹੀ ਨੇ ਤੁਸੀਂ ਇਸ ਵੀਡੀਓ ਦੇ ਉੱਤੇ ਕੀ ਕਹਿਣਾ ਚਾਹੁੰਦੇ ਆ ਆਪਣੀ ਵੀ ਰਾਇ ਕਮੈਂਟ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ ਕਿਉਂਕਿ ਅਜਿਹੇ ਜਿਹੜੇ ਬੇਸ਼ਰਮ ਲੋਕ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਹੋਣੀ ਚਾਹੀਦੀ ਹੈ ਜੋ ਲੋਕ ਦੂਜੇ ਦੀਆਂ ਧੀਆਂ ਪੈਣਾ ਦੀ ਇੱਜ਼ਤ ਨੂੰ ਮਿੱਟੀ ਦੇ ਵਿੱਚ ਰੋਲਣ ਦੀਆਂ ਅਜਿਹੀਆਂ ਗਲਤ ਹਰਕਤਾਂ ਕਰਦੇ ਨੇ ਬਿਊਰੋ ਰਿਪੋਰਟ ਹਰਪੰਜਾਬ ਟੀਵੀ